ਪਸ਼ੂ ਪ੍ਰੇਤ ਪਤਿਤ ਨਿਸਤਾਰੇ, ਪਸ਼ੂਆਂ ਨੂੰ, ਪ੍ਰੇਤਾਂ ਨੂੰ, ਪਤਿਤ, ਉਹਨਾਂ ਦਾ ਵੀ ਗੁਰਮੁਖ ਸਾਧ ਸੰਗਤ ਵਿੱਚ ਆਉਂਦੇ ਨੇ ਤੇ ਉਧਾਰ ਹੁੰਦਾ ਪਸ਼ੂਆਂ ਦਾ, ਪ੍ਰੇਤਾਂ ਦਾ। ਪਰਉਪਕਾਰੀ ਗੁਰੂ ਪਿਆਰੇ, ਜਿਹੜੇ ਪਰਉਪਕਾਰ ਕਰਦੇ ਨੇ ਉਹ ਗੁਰੂ ਨੂੰ ਪਿਆਰੇ ਲੱਗਦੇ ਨੇ। ਜਿਹੜਾ ਵੀ ਪਰਮੇਸ਼ਰ ਦਾ ਗੁਣ ਗਾਉਂਦਾ ਹੈ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਚਿਤ ਲਾ ਕੇ। ਕਹਿ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਬੀਰ ਜੀ ਫਰਮਾਨ ਕਰ ਰਹੇ ਵੀ ਇਹਦੇ ਵਿੱਚ ਸੰਸਾ ਹੈ ਹੀ ਨਹੀਂ। ਜਿਹੜਾ ਗਾਉਂਦਾ ਹੈ, ਸੁਣਦਾ ਹੈ, ਚਿੱਤ ਲਾ ਕੇ, ਉਹਦੀ ਅੰਤ ਨੂੰ ਪਰਮਗਤੀ ਹੁੰਦੀ ਹੈ। ਮਨ ਜਿਹੜਾ ਹੈ ਉਹ ਪਰਮੇਸ਼ਰ ਦੇ ਨਾਲ ਲਾਉਣਾ ਹੈ, ਪਰਮੇਸ਼ਰ ਦੇ ਨਾਲ ਜੋੜਨਾ ਹੈ। ਸਾਹਿਬ ਕਿਰਪਾ ਕਰਨ ਤੇ ਸਾਨੂੰ ਸੋਝੀ ਪੈਂਦੀ ਹੈ ਕਿ ਅਸੀਂ ਸੰਸਾਰ ਦੇ ਵਿੱਚ ਕਰਨ ਕੀ ਆਏ ਹਾਂ ਤੇ ਕਰ ਕੀ ਰਹੇ ਹਾਂ। ਸੰਸਾਰ ਤੇ ਵੱਡੇ ਵੱਡੇ ਭਗਤ ਆਏ ਜਿਨ੍ਹਾਂ ਨੇ ਪਰਮੇਸ਼ਰ ਦੇ ਦਰਸ਼ਨ ਹੋਏ, ਉਹਨਾਂ ਦਾ ਜੀਵਨ ਹੀ ਸਿਮਰਨ ਹੈ। ਆਖਾਂ ਜੀਵਾਂ ਵਿਸਰੇ ਮਰ ਜਾਓ। ਉਹ ਸਿਮਰਨ ਕਰਦੇ ਨੇ ਤੇ ਸਿਮਰਨ ਦੇ ਵਿੱਚ ਲੀਨ ਹੁੰਦੇ ਨੇ। ਜਿਹੜੇ ਪਰਉਪਕਾਰੀ ਨੇ ਉਹਨਾਂ ਦਾ ਸੁਭਾਅ ਕਿਹੋ ਜਿਹਾ ਹੈ? ਇੱਕ ਜਲ ਦਾ, ਜਲ ਦੇ ਵਿੱਚ ਗੁਣ ਨੇ। ਭਾਈ ਗੁਰਦਾਸ ਜੀ ਲਿਖਦੇ ਨੇ, ਜਿਉ ਪਾਣੀ ਨਿਵ ਚੱਲਦਾ ਨਿਵਾਣ ਚਲਾਇਆ। ਪਾਣੀ ਦਾ ਸੁਭਾਅ ਹੈ ਕਿ ਨਿਵਾਣ ਨੂੰ ਜਾਣਾ, ਨੀਵੇਂ ਥਾਂ ਨੂੰ ਜਾਣਾ। ਇਹ ਜਿਹੜੀ ਹੈ ਇਹ ਨਿਮਰਤਾ ਹੈ, ਨਿਮਰਤਾ ਦਾ ਸੂਚਕ ਹੈ ਕਿ ਨਿਵਾਣ ਨੂੰ ਜਾ ਰਿਹਾ ਹੈ। ਪਾਣੀ ਕਦੀ ਤਾਂਹ ਨੂੰ ਨਹੀਂ ਆਪੇ ਚੜ੍ਹਦਾ, ਪਰ ਹਾਂ ਇੱਕ ਜਗ੍ਹਾ ਹੈ ਪੂਰੀ ਦੁਨੀਆ ਦੇ ਵਿੱਚ, ਉੱਥੇ ਝਰਨਾ ਉਲਟਾ ਤਾਂਹ ਨੂੰ ਜਾਂਦਾ ਹੈ। ਮਹਾਰਾਜ ਦੀ, ਪਰਮੇਸ਼ਰ ਦੀ ਮਰਜ਼ੀ ਹੈ, ਜਿਉ ਪਾਣੀ ਨਿਵ ਚੱਲਦਾ ਨਿਵਾਣ ਚਲਾਇਆ, ਹਮੇਸ਼ਾ ਪਾਣੀ ਨਿਵਾਣ ਨੂੰ ਜਾਂਦਾ ਹੈ। ਇਸੇ ਤਰ੍ਹਾਂ ਮਨੁੱਖ ਦਾ ਮਨ ਹੈ।
ਇਹਨੂੰ ਜਿਹੜੇ ਰੰਗ ਵਿੱਚ ਮਰਜ਼ੀ ਰੰਗ ਲਓ, ਭਾਵੇਂ ਮਨ ਸੰਨਿਆਸੀ ਬਣ ਜਾਏ, ਭਾਵੇਂ ਮਨ ਗ੍ਰਹਿੀ ਬਣ ਜਾਏ, ਭਾਵੇਂ ਮਨ ਉਦਾਸੀ ਬਣ ਜਾਏ, ਭਾਵੇਂ ਜਿਹੜਾ ਮਨ ਹੈ ਉਹ ਬ੍ਰਹਮਚਾਰੀ ਬਣ ਜਾਏ, ਵੀ ਮੈਂ ਬ੍ਰਹਮਚਾਰੀ ਹੁੰਦਾ। ਜਿਹੋ ਜਿਹਾ ਰੰਗ ਪਾਓਗੇ ਤਿਆਗੀ ਬਣ ਜਾਏਗਾ, ਭੋਗੀ ਬਣ ਜਾਏਗਾ। ਜਿਹੋ ਜਿਹਾ ਇਹਨੂੰ ਸੰਗਤ ਦਾਓਗੇ ਮਨ ਨੂੰ, ਉਹੋ ਜਿਹਾ ਮਨ ਤੇ ਰੰਗ ਚੜਨ ਲੱਗ ਪਏਗਾ। ਪਰਉਪਕਾਰ ਕਮਾਵਦਾ ਉਨ ਆਪ ਗਵਾਇਆ। ਪਾਣੀ ਜਿਹੜਾ ਹੈ ਪਰਉਪਕਾਰ ਕਰਦਾ ਹੈ, ਕਿਸੇ ਦੀ ਮੈਲ ਧੋਂਦਾ ਹੈ, ਕਿਸੇ ਦਾ ਇਸ਼ਨਾਨ ਦੇ ਕੰਮ ਆਉਂਦਾ ਹੈ। ਅਸੀਂ ਭੋਜਨ ਬਣਾਉਂਦੇ ਆ, ਪਾਣੀ ਕੰਮ ਆਉਂਦਾ, ਪਰਉਪਕਾਰ ਕਰਦਾ, ਦੇ ਵਿੱਚ ਕੰਮ ਆ ਰਿਹਾ ਹੈ। ਪਰ ਉਹ ਆਪਣਾ ਆਪ ਗਵਾ ਦਿੰਦਾ ਹੈ। ਆਟੇ ਦੇ ਵਿੱਚ ਮਿਲ ਕੇ ਆਟੇ ਦੇ ਵਿੱਚ ਹੀ ਨਜ਼ਰ ਨਹੀਂ ਆਉਂਦਾ ਵੀ ਹੁਣ ਪਾਣੀ ਕਿੱਥੇ ਰਿਹਾ, ਨਹੀਂ, ਆਪਣਾ ਆਪ ਗਵਾ ਦਿੱਤਾ ਉਹਨੇ। ਇਹ ਗੁਣ ਹੈ ਪਾਣੀ ਦੇ ਵਿੱਚ। ਅਸੀਂ ਵੀ ਗੁਰੂ ਦੇ ਵਿੱਚ ਮਿਲ ਕੇ ਆਪਣਾ ਆਪ ਗਵਾਉਣਾ ਹੈ, ਵੱਖਰਾਪਨ ਨਹੀਂ ਰੱਖਣਾ। ਇਸੇ ਤਰ੍ਹਾਂ ਇੱਕ ਜਿਹੜਾ ਗੁਣ ਹੈ ਪਾਣੀ ਦਾ, ਕਾਠ ਨਾ ਡੋਬੇ ਪਾਲ ਕੇ ਸੰਗ ਲੋਹ ਤਰਾਇਆ। ਕਿਸੇ ਨੇ ਪੇੜ ਲਾਇਆ, ਪੇੜ ਲਾ ਕੇ ਉਹਨੂੰ ਪਾਣੀ ਪਾਇਆ ਤੇ ਪਾਣੀ ਨੇ ਲੱਕੜੀ ਨੂੰ ਬੜਾ ਵੱਡਾ ਰੁੱਖ ਬਣਾ ਦਿੱਤਾ। ਉਹੋ ਹੀ ਲੱਕੜ ਕੱਟ ਕੇ ਫਿਰ ਪਾਣੀ ਵਿੱਚ ਸੁੱਟਨੇ ਆ, ਕਿੰਨੀ ਭਾਰੀ ਹੁੰਦੀ ਹੈ, ਪਰ ਪਾਣੀ ਉਹਨੂੰ ਡੋਬਦਾ ਨਹੀਂ, ਪਾਲੇ ਦੀ ਲਾਜ ਰੱਖਦਾ ਹੈ। ਤੇ ਜਿਹੜੀ ਲੱਕੜ ਨੂੰ ਕੱਟਣ ਵਾਸਤੇ ਲੋਹੇ ਦਾ ਪ੍ਰਯੋਗ ਕੀਤਾ ਗਿਆ ਹੈ, ਜੇ ਉਹ ਲੋਹਾ ਵੀ ਲੱਕੜ ਨੂੰ ਲੱਗ ਜਾਏ ਤੇ ਪਾਣੀ ਉਹਨੂੰ ਵੀ ਤਾਰ ਦਿੰਦਾ ਹੈ। ਇਹ ਪਾਣੀ ਦਾ ਸੁਭਾਅ ਹੈ। ਇਸੇ ਤਰ੍ਹਾਂ ਗੁਰੂ ਕਿਰਪਾ ਕਰਨ ਸਾਡੇ ਅੰਦਰ ਗੁਣ ਆਉਣ, ਅਸੀਂ ਗੁਣਾਂ ਦੇ ਨਾਲ ਗੁਰੂ ਦੀ ਕਿਰਪਾ ਦੇ ਨਾਲ ਭਰ ਜਾਈਏ। ਬੜੇ ਬੜੇ ਭਗਤ ਜਨ ਸੰਸਾਰ ਤੇ ਆਏ, ਜਿਨ੍ਹਾਂ ਨੇ ਸਿਮਰਨ ਕੀਤਾ, ਬੰਦਗੀ ਕੀਤੀ ਤੇ ਪਰਮੇਸ਼ਰ ਦਾ ਸਾਖਸ਼ਾਤਕਾਰ ਕੀਤਾ।